ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀਆਂ ਸੰਗਤਾਂ ਨੂੰ ਭਾਈ ਸੋ ਆਪਾਂ ਤਾਂ ਵੀ ਬੇਨਤੀ ਹੈ, ਸਾਵਣ ਦੇ ਮਹੀਨੇ ਦੀ ਸੰਗਰਾਂਦ ਹੈ, ਕਾਲੀਆਂ ਘਟਾਂ ਚੜ੍ਹ ਕੇ ਆ ਗਈਆਂ, ਬਾਰਿਸ਼ਾਂ ਸ਼ੁਰੂ ਹੈ। ਇਹ ਉਹਦੀ ਮਹਿਮਾ, ਉਹਦੀ ਅਪਾਰ ਕਿਰਪਾ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ। ਬਾਰਿਸ਼ਾਂ ਸ਼ੁਰੂ ਹੈ ਔਰ ਗੁਰੂ ਘਰ ਪਹੁੰਚਿਆ ਕਰੋ, ਹਾਜ਼ਰੀ ਭਰਿਆ ਕਰੋ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਛੇਵੀਂ ਜੋਤ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਇਸ ਪਾਵਨ ਸਥਾਨਾਂ 'ਤੇ ਪਹੁੰਚ ਕੇ ਸਤਿਗੁਰਾਂ ਨੇ ਚਰਨ ਪਾਏ ਹੈ ਕਿ ਚਰਨ ਛੋਹ ਧਰਤੀ ਹੈ, ਇੰਨੀ ਪਵਿੱਤਰ ਧਰਤੀ ਹੈ ਕਿ ਜਿਹੜਾ ਵੀ ਮਨ ਦੀ ਮੁਰਾਦ ਲੈ ਕੇ ਆਉਂਦਾ ਹੈ, ਪੁੱਤਰ ਦੀ ਦਾਤ, ਦੁੱਧ ਦੀ ਦਾਤ, ਕੋਈ ਵੀ ਮੁਰਾਦ ਭਾਵ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਮੁਰਾਦ ਕੋਈ ਵੀ ਹੁੰਦੀ ਹੈ, ਗੁਰੂ ਸਦ ਸੁਣਦਾ, ਸਦ ਵੇਖਦਾ, ਸਦਾ ਹੀ ਅਰਦਾਸ ਬੇਨਤੀ ਹੋ ਸਤਿਗੁਰੂ ਜੀ ਜ਼ਰੂਰ ਸੁਣਦਾ ਹੈ। ਸੋ ਇਸ ਕਰਕੇ ਕੱਲ੍ਹ ਨੂੰ ਸਾਵਣ ਦਾ ਮਹੀਨਾ ਹੈ, ਸਭਨਾਂ ਨੂੰ ਬੇਨਤੀ ਹੈ ਸੰਗਤਾਂ ਨੂੰ ਗੁਰੂ ਘਰ ਛੇਵੇਂ ਪਾਤਸ਼ਾਹ ਜੀ ਦੇ ਪਾਵਨ ਸਥਾਨਾਂ 'ਤੇ ਭਾਈ ਸਾਹਿਬ ਪਹੁੰਚਿਓ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਹੈ। ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਨੇ ਇਸ ਪਾਵਨ ਧਰਤੀ 'ਤੇ ਸਤਿਗੁਰਾਂ ਨੇ ਚਰਨ ਪਾਏ। ਕਿਹੜਾ ਸਮਾਂ ਹੋਵੇਗਾ? ਸਤਿਗੁਰੂ ਜੀ ਕਹਿੰਦੇ ਨੇ ਭਾਈ ਰਾਤੀ ਰੁੱਤੀ ਥਿਤੀ ਵਾਰ, ਕਿੱਦਾਂ ਦਾ ਸਮਾਂ ਹੋਵੇਗਾ, ਕਿੱਦਾਂ ਦਾ ਦਿਨ ਹੋਵੇਗਾ, ਭਾਗਾਂ ਵਾਲਾ ਉਹ ਜਿਸ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਚਰਨ ਛੋਹ ਸਤਿਗੁਰਾਂ ਨੇ ਚਰਨ ਪਾਏ ਹੋਣੇ ਆ। ਚਰਨ ਛੋਹ ਧਰਤੀ ਹੈ, ਆ ਜੰਡ ਹੈ, ਇਹਦੇ ਨਾਲ ਸਤਿਗੁਰਾਂ ਨੇ ਸੋ ਘੋੜਾ ਬੰਨ੍ਹਿਆ ਸੀ ਪਾਤਸ਼ਾਹ ਨੇ ਆਪ ਜੀ ਦਾ ਪਹਿਲਾਂ, ਉਸ ਤੋਂ ਬਾਅਦ ਸੰਗਤਾਂ ਨੂੰ ਗੁਰਬਾਣੀ ਦੁਆਰਾ ਨਿਹਾਲ ਕੀਤਾ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਬੜਾ ਪਿਆਰ ਕਰਕੇ ਗਏ ਇਸ ਪਿੰਡ ਨੂੰ, ਨਗਰ ਨੂੰ ਹਿੰਮਤ ਵਾਲਾ ਬਣਾ ਕੇ। ਹਿੰਮਤ ਦਾ ਭਾਵ ਹੁੰਦਾ ਕਿ ਜਜ਼ਬਾ, ਤੇ ਔਰ ਪਿੰਡ ਦਾ ਨਾਂ ਜੂਸਪੁਰਾ ਸੀ, ਸਤਿਗੁਰਾਂ ਨੇ ਹਿੰਮਤ ਨਾਂ ਰੱਖਿਆ ਹਿੰਮਤਪੁਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਤੋਂ ਵੱਧ ਪਹੁੰਚਿਆ ਕਰੋ ਭਾਈ।